ਕਿ ਸਾਨੂੰ ਚਾਲੀ ਕਰੋੜ ਰੁਪਇਆ ਜੋ ਮਨਜ਼ੂਰ ਕੀਤਾ ਹੈ, ਉਸ ਉਹ ਇੱਕ ਸਪੈਸ਼ਲ ਗ੍ਰਾਂਟ ਹੈ ਜਿਹੜੀ ਕਿ ਸਾਡਾ ਇੱਥੋਂ ਦਾ ਮੁੱਢਲਾ ਢਾਂਚਾ ਹੈ, ਇਨਫਰਾਸਟ੍ਰਕਚਰ ਹੈਗੀ ਹੈ, ਸਿਰਫ ਉਹਦੀ ਅਪਗ੍ਰੇਡੇਸ਼ਨ ਵਾਸਤੇ, ਉਹਦਾ ਨਵੀਨੀਕਰਨ ਵਾਸਤੇ ਇਹ ਸਾਨੂੰ ਮਿਲਿਆ। ਅਸੀਂ ਇਹ ਚਾਹੁੰਦੇ ਕਿ ਜਿਹੜੀ ਇਨਵੈਸਟਮੈਂਟ ਇਹ ਹੋਏਗੀ, ਇਹ ਇੱਕ ਇਹੋ ਜਿਹੀ ਥਾਂ ਤੇ ਲੱਗੇ ਜਿਹੜੀ ਕਿ ਆਊਟਪੁੱਟ ਦੇਵੇ ਸਾਨੂੰ। ਸੋ ਕਿਉਂਕਿ ਜੇ ਅਸੀਂ ਰਿਸਰਚ ਕਰਨੀ ਹੈ, ਉਹਦੇ ਵਾਸਤੇ ਜਿਹੜੀਆਂ ਸਾਡੀ ਰਿਸਰਚ ਦੀ ਇਨਫਰਾਸਟ੍ਰਕਚਰ ਹੈ, ਲੈਬੋਰਟਰੀਆਂ ਨੇ, ਉਹਦੀ ਅਪਗ੍ਰੇਡੇਸ਼ਨ ਬਹੁਤ ਜ਼ਰੂਰੀ ਹੈ। ਉਹ ਅਪਗ੍ਰੇਡ ਹੋਸਟਲਾਂ ਦੀ ਅਸੀਂ ਕਰਨੀ ਹੈ, ਕਿਉਂਕਿ ਸਾਡੇ ਕੋਲ ਬੱਚੇ ਜਿਹੜੇ ਆ ਰਹੇ ਨੇ ਨਾ, ਉਹ ਪੰਜਾਬ ਤੋਂ ਨਹੀਂ ਆ ਰਹੇ। ਸਾਡੇ ਤੀਹ ਪਰਸੈਂਟ ਸਟੂਡੈਂਟਸ ਇੱਥੇ ਯੂਨੀਵਰਸਿਟੀ ਦੇ ਵਿੱਚ ਉਹ ਬਾਕੀ ਸਟੇਟਾਂ ਤੋਂ ਵੀ ਆ ਰਹੇ ਨੇ। ਈਵਨ ਸਾਡੇ ਕੋਲ ਜਿਹੜੇ ਫੋਰਨ ਸਟੂਡੈਂਟਸ ਨੇ, ਉਹ ਵੀ ਅੱਠ ਕੰਟਰੀਆਂ ਤੋਂ ਆ ਰਹੇ ਨੇ। ਜਿੰਨੀਆਂ ਵੀ ਐਗਰੀਕਲਚਰ ਯੂਨੀਵਰਸਿਟੀਆਂ ਇੰਡੀਆ ਦੀਆਂ, ਸਭ ਤੋਂ ਜ਼ਿਆਦਾ ਜਿਹੜੇ ਫੋਰਨ ਸਟੂਡੈਂਟਸ ਨੇ ਉਹ PAU ਦੇ ਵਿੱਚ ਨੇ। ਸਾਡੇ ਕੋਲ ਇੱਥੇ ਹਸਪੀਟਲ ਹੈ, ਸਾਰੇ ਯੂਜ਼ ਕਰਦੇ ਆ, ਚਾਹੇ ਟੀਚਿੰਗ ਹੈ, ਨਾਨ ਟੀਚਿੰਗ ਹੈ, ਸਾਡੀ ਜਿੰਨੇ ਇੱਥੋਂ ਦੇ, ਉਹਨੂੰ ਅਸੀਂ ਹੋਰ ਸਟਰੈਂਥਨ ਕਰਨਾ। ਅਤੇ ਇਸ ਤੋਂ ਨਾਲ ਸਾਡੇ ਕੋਲ ਇੱਥੇ ਮੇਨਟੇਨੈਂਸ ਦੀ ਫੈਸਿਲਿਟੀ ਹੁੰਦੀ ਸੀ, ਜਿਹਨੂੰ ਮੇਨਟੇਨੈਂਸ ਸਟੋਰਸ ਵਗੈਰਾ ਕਹਿੰਦੇ ਸੀ। ਉਹ ਘਰਾਂ ਦੇ ਵਾਸਤੇ, ਕੋਈ ਕਿਸੇ ਦੀ ਬਿਜਲੀ ਖਰਾਬ ਹੋ ਗਈ, ਕਿਸੇ ਦਾ ਸੀਵਰੇਜ ਦੀ ਪ੍ਰੋਬਲਮ ਆ ਗਈ, ਕਿਤੇ ਪੇਂਟ ਖਰਾਬ ਹੋ ਗਿਆ, ਉਹ ਉਹ ਸਰਵਿਸਿਜ਼ ਅਸੀਂ ਸਟਰੈਂਥਨ ਕਰਨੀਆਂ।
Ludhiana ਦੀ ਆਨ ਬਾਨ ਸ਼ਾਨ ਯਾਨੀ ਕਿ PAU ਦੀ ਗੱਲ ਕਰਾਂ ਤੇ ਉਹ ਕਿਸ ਤਰ੍ਹਾਂ ਪਿੱਛੇ ਰਹਿ ਸਕਦੀ ਹੈ? ਤੁਹਾਨੂੰ ਦੱਸਦਾ ਕਿ ਉੱਨੀ ਸੌ ਬਾਸਠ ਦੇ ਵਿੱਚ ਜਿਹੜਾ Ludhiana ਸ਼ਹਿਰ ਦੇ ਵਿੱਚ PAU ਬਣਿਆ ਸੀ, ਉਸ ਤੋਂ ਬਾਅਦ ਸਟਾਰਟਿੰਗ ਤੇ ਜ਼ਰੂਰ ਬਿਲਡਿੰਗਾਂ ਤੇ ਜ਼ੋਰ ਦਿੱਤਾ ਗਿਆ ਸੀ, ਕੁਝ ਪੈਸੇ ਜਿਹੜੇ ਇਹਨਾਂ ਬਿਲਡਿੰਗਾਂ ਦੀ ਮੁਰੰਮਤ ਵਾਸਤੇ ਪੇਸ਼ ਕੀਤੇ ਗਏ ਸੀਗੇ, ਦਿੱਤੇ ਗਏ ਸੀਗੇ, ਲੇਕਿਨ ਉਸ ਤੋਂ ਬਾਅਦ ਕਦੀ ਵੀ, ਯਾਨੀ ਕਿ ਪੰਜਾਬ ਗੌਰਮੈਂਟ ਦੀ ਗੱਲ ਕਰਾਂ ਤੇ ਕਦੀ ਵੀ ਜਿਹੜਾ ਵਾ ਇਹ ਪੈਸਾ ਜਿਹੜਾ ਵਾ ਕਦੀ ਵੀ ਜਿਹੜਾ ਵਾ ਪੀਏ ਨੂੰ ਨਹੀਂ ਦਿੱਤਾ ਗਿਆ, ਯਾਨੀ ਕਿ PAU ਨੂੰ ਕਦੀ ਵੀ ਪੈਸਾ ਨਹੀਂ ਦਿੱਤਾ ਗਿਆ। ਫਸਟ ਟਾਈਮ ਇਸ ਤਰ੍ਹਾਂ ਹੋ ਰਿਹਾ ਕਿ PAU ਨੂੰ ਜਿਹੜਾ ਵਾ ਇਨਫਰਾਸਟ੍ਰਕਚਰ ਵਾਸਤੇ ਜਿਹੜਾ ਵਾ ਪੈਸਾ ਇਹ ਦਿੱਤਾ ਜਾ ਰਿਹਾ ਹੈਗਾ ਵਾ, ਜੋ ਕਿ ਚਾਲੀ ਕਰੋੜ ਦੇ ਕਰੀਬ ਦਿੱਤਾ ਗਿਆ, ਜਿਸ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਪੂਰੇ ਪੰਜਾਬ ਭਰ ਤੋਂ, ਇੱਥੋਂ ਤੱਕ ਕਿ ਵਿਦੇਸ਼ਾਂ ਤੋਂ ਵੀ ਜਿਹੜੇ ਡੈਲੀਗੇਟਸ ਹੈਗੇ ਨੇ ਇੱਥੇ PAU ਆਉਂਦੇ ਨੇ। ਬਹੁਤ ਸਾਰੀ ਜਿਹੜੀ ਚੀਜ਼ਾਂ ਹੁੰਦੀਆਂ ਨੇ ਉਸ ਦੇ ਉੱਪਰ ਕਲਾਸਿਸ ਲੱਗਦੀਆਂ ਨੇ, ਸੈਸ਼ਨਸ ਹੁੰਦੇ ਨੇ, ਵਰਕਸ਼ਾਪਸ ਹੁੰਦੀਆਂ ਨੇ ਔਰ ਬਹੁਤ ਸਾਰੀ ਤਕਨੀਕਾਂ ਜਿਹੜੀਆਂ ਕਿ ਆਮ ਇਨਸਾਨ ਤੱਕ, ਯਾਨੀ ਕਿ ਤੁਹਾਡੇ ਸਾਡੇ ਤੱਕ ਪਹੁੰਚਦੀਆਂ, ਉਹਦੀ ਸਰਚ ਵੀ ਜਿਹੜੀ ਹੈ ਇਸੀ ਜਗ੍ਹਾ ਤੇ ਹੁੰਦੀ। ਤੋਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਸਵਾਗਤ ਕਰਦੇ ਹਾਂ ਵੀਸੀ ਸਰ ਦਾ, ਯਾਨੀ ਕਿ ਸਤਬੀਰ ਸਿੰਘ ਜੀ ਦਾ, ਡਾਕਟਰ ਸਤਬੀਰ ਸਿੰਘ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Ludhiana Live 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਚਾਲੀ ਕਰੋੜ ਦੀ ਇਸ ਵਾਰੀ ਗ੍ਰਾਂਟ ਦਿੱਤੀ ਗਈ ਹੈਗੀ ਹੈ ਪੰਜਾਬ ਗੌਰਮੈਂਟ ਵੱਲੋਂ?
ਹਾਂਜੀ, ਇਹ ਜੋ ਸਾਨੂੰ ਗ੍ਰਾਂਟ ਦਿੱਤੀ ਗਈ ਹੈ ਤੇ ਵਿਧਾਨ ਸਭਾ ਸੈਸ਼ਨ ਪਿੱਛੇ ਜਦੋਂ ਚੱਲ ਰਿਹਾ ਸੀ, ਉਹਦੇ ਵਿੱਚ ਉਹਨਾਂ ਨੇ ਇਹ ਪਾਸ ਕੀਤਾ ਕਿ ਅਸੀਂ ਪੀਏ ਨੂੰ, ਪੀਏ ਦੀ ਕੰਟਰੀਬਿਊਸ਼ਨ ਬਹੁਤ ਹੈ ਐਗਰੀਕਲਚਰ ਦੇ ਵਿੱਚ।
ਹੂੰ ਹੂੰ ਜੀ
ਸੋ ਪਹਿਲਾਂ ਤਾਂ ਉਹਨਾਂ ਨੇ PAU ਦੀ ਸ਼ਲਾਘਾ ਕੀਤੀ ਹੈ ਅਤੇ ਇਹਦੀ ਕੰਟਰੀਬਿਊਸ਼ਨ ਦੀ ਸ਼ਲਾਘਾ ਕੀਤੀ ਹੈ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਉਹਦੇ ਨਾਲ ਸਾਡੀ ਸਾਡੀ ਫੈਕਲਟੀ ਹੈ, ਉਹ ਵੀ ਬਹੁਤ ਖੁਸ਼ ਹੈ, ਅਪਬੀਟ ਹੈ ਕਿ ਸਾਡੀ ਜੋ ਅਸੀਂ ਕੰਮ ਕਰ ਰਹੇ ਹਾਂ ਉਹਦਾ ਮੁੱਲ ਪਿਆ ਹੈਗਾ, ਸਾਡੀ ਸ਼ਲਾਘਾ ਹੋਈ ਹੈ। ਦੂਜਾ, ਸਰਕਾਰ ਨੇ ਇਹ ਕੀਤਾ ਕਿ ਸਾਨੂੰ ਚਾਲੀ ਕਰੋੜ ਰੁਪਇਆ ਜੋ ਮਨਜ਼ੂਰ ਕੀਤਾ ਹੈ, ਉਸ ਉਹ ਇੱਕ ਸਪੈਸ਼ਲ ਗ੍ਰਾਂਟ ਹੈ ਜਿਹੜੀ ਕਿ ਸਾਡਾ ਇੱਥੋਂ ਦਾ ਮੁੱਢਲਾ ਢਾਂਚਾ ਹੈ, ਇਨਫਰਾਸਟ੍ਰਕਚਰ ਹੈਗੀ ਹੈ, ਸਿਰਫ ਉਹਦੀ ਅਪਗ੍ਰੇਡੇਸ਼ਨ ਵਾਸਤੇ, ਉਹਦਾ ਨਵੀਨੀਕਰਨ ਵਾਸਤੇ ਇਹ ਸਾਨੂੰ ਮਿਲਿਆ।
ਜੀ
ਅਤੇ ਇਹੋ ਜਿਹੀ ਗ੍ਰਾਂਟ ਜਿਹੜੀ ਸੀ ਸਾਨੂੰ ਪਿੱਛੇ ਜਦ ਤੋਂ ਯੂਨੀਵਰਸਿਟੀ ਬਣੀ ਹੈ, ਸਾਨੂੰ ਪੈਨਸ਼ਨ ਮਿਲ ਰਹੀ ਹੈ, ਸਾਨੂੰ ਸੈਲਰੀ ਗੌਰਮੈਂਟ ਵੱਲੋਂ ਮਿਲ ਰਹੀ ਹੈ, ਥੋੜ੍ਹਾ ਬਹੁਤਾ ਸਾਨੂੰ ਪੈਸਾ ਰਿਸਰਚ ਵਾਸਤੇ ਮਿਲ ਜਾਂਦਾ। ਫਿਰ ਇਹੋ ਜਿਹੀ ਗ੍ਰਾਂਟ ਦੀ ਬਹੁਤ ਲੋੜ ਸੀ ਅਤੇ ਜਿਹੜੀ ਸਾਨੂੰ ਹੁਣ ਜਾ ਕੇ ਮਿਲੀ ਆ ਉਹ।
ਕਹਿ ਸਕਦੇ ਹਾਂ ਕਿ ਉੱਨੀ ਸੌ ਬਾਹਠ ਤੋਂ ਬਾਅਦ ਜਿਹੜਾ ਫਸਟ ਟਾਈਮ ਕਿਸੇ ਪੰਜਾਬ ਗੌਰਮੈਂਟ ਵੱਲੋਂ ਤੁਹਾਨੂੰ ਇਹ ਗ੍ਰਾਂਟ ਮਿਲੀ ਗਈ ਹੈ?
ਹਾਂ, ਉਦੋਂ ਜਦੋਂ ਬਿਲਡਿੰਗਾਂ ਬਣੀਆਂ ਸੀ ਉਦੋਂ ਗੌਰਮੈਂਟ ਦੀ ਸਪੋਰਟ ਸੀ, ਪਰ ਉਸ ਤੋਂ ਬਾਅਦ ਜਿਹੜੀਆਂ ਬਿਲਡਿੰਗਾਂ ਬਣ ਗਈਆਂ ਉਹਨਾਂ ਦੀ ਹੋਰ ਅਪਗ੍ਰੇਡੇਸ਼ਨ, ਉਹਨਾਂ ਦੀ ਅਪ ਕੀਪਿੰਗ ਜਿਹੜੀ ਸੀ, ਉਹਦੇ ਵਾਸਤੇ ਸਾਨੂੰ ਇੱਦਾਂ ਦੀ ਗ੍ਰਾਂਟ ਨਹੀਂ ਮਿਲੀ ਪਹਿਲਾਂ, ਹੁਣ ਮਿਲੀ ਹੈ ਜਾ ਕੇ।
ਹੂੰ ਹੂੰ ਪਹਿਲੀ ਵਾਰੀ ਮਿਲੀ ਹੈ ਇੰਨੇ ਸਾਲਾਂ ਵਿੱਚ।
ਹਾਂਜੀ, ਬਿਲਕੁਲ ਜੀ।
ਤੇ ਸਰ, ਇਹ ਜਿਹੜਾ ਚਾਲੀ ਕਰੋੜ ਹੈ, ਤੁਸੀਂ ਕਿਸ ਤਰ੍ਹਾਂ ਦੀ ਵਰਤੋਂ ਕਰੋਗੇ? ਕੀ ਅਪਡੇਟ ਜਿਹੜਾ ਵਾ ਦੇਖਣ ਨੂੰ ਮਿਲੇਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੁਹਾਡਾ ਪੈਸਾ ਆਏਗਾ?
ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜਾ ਪੈਸਾ ਸਾਨੂੰ ਮਿਲਿਆ ਕਿ ਇਹ ਇੱਕ ਇਨਵੈਸਟਮੈਂਟ ਕੀਤੀ ਹੈ ਸਰਕਾਰ ਨੇ PAU ਦੇ ਵਿੱਚ।
ਹੂੰ ਹੂੰ
ਅਤੇ ਪਹਿਲਾਂ ਵੀ ਦੇਖੋ, ਜੋ ਸਾਨੂੰ ਸੈਲਰੀ ਮਿਲ ਰਹੀ ਹੈ, ਪੈਨਸ਼ਨ ਮਿਲ ਰਹੀ ਹੈ, ਉਹ ਇੱਕ ਇਨਵੈਸਟਮੈਂਟ ਸਰਕਾਰ ਇੱਥੇ ਕਰਦੀ ਹੈ। ਉਹ ਇਨਵੈਸਟਮੈਂਟ ਮੈਂ ਇਸ ਕਰਕੇ ਕਹਿਣਾ, ਜੇ ਅਸੀਂ ਇੱਕ ਵਰਾਇਟੀ ਵੀ ਇੱਥੋਂ ਚੰਗੀ ਕਣਕ ਦੀ, ਝੋਨੇ ਦੀ ਜਾਂ ਕੋਈ ਹੋਰ ਦੇ ਦਈਏ, ਗੰਨੇ ਦੀ, ਤਾਂ ਉਹ ਕਰੋੜਾਂ ਰੁਪਏ ਦਾ ਪੰਜਾਬ ਨੂੰ ਫਾਇਦਾ ਹੁੰਦਾ ਜਦੋਂ ਉਹਦੀ ਪ੍ਰੋਡਕਸ਼ਨ ਆਉਂਦੀ ਹੈ।
ਹੂੰ ਹੂੰ ਹੂੰ
ਅਤੇ ਇਸੇ ਤਰ੍ਹਾਂ ਇਹ ਵੀ ਅਸੀਂ ਸਮਝਦੇ ਹਾਂ ਕਿ ਇੱਕ ਇਨਵੈਸਟਮੈਂਟ ਕੀਤੀ ਸਰਕਾਰ ਨੇ, ਅਤੇ ਅਸੀਂ ਇਹ ਚਾਹੁੰਦੇ ਕਿ ਜਿਹੜੀ ਇਨਵੈਸਟਮੈਂਟ ਇਹ ਹੋਏਗੀ, ਇਹ ਇੱਕ ਇਹੋ ਜਿਹੀ ਥਾਂ 'ਤੇ ਲੱਗੇ ਜਿਹੜੀ ਕਿ ਆਊਟਪੁੱਟ ਦੇਵੇ ਸਾਨੂੰ।
ਹੂੰ ਹੂੰ ਹੂੰ
ਸੋ ਕਿਉਂਕਿ ਜੇ ਅਸੀਂ ਰਿਸਰਚ ਕਰਨੀ ਹੈ, ਉਹਦੇ ਵਾਸਤੇ ਜਿਹੜੀਆਂ ਸਾਡੀ ਰਿਸਰਚ ਦੀ ਇਨਫਰਾਸਟਰਕਚਰ ਹੈ, ਲੈਬੋਰਟਰੀਆਂ ਨੇ, ਉਹਦੀ ਅਪਗ੍ਰੇਡੇਸ਼ਨ ਬਹੁਤ ਜ਼ਰੂਰੀ ਹੈ।
ਹੂੰ ਜੀ
ਸੋ ਅਸੀਂ ਇੱਥੇ ਕਮੇਟੀ ਬਣਾ ਲਈ ਹੈ। ਉਹ ਕਮੇਟੀ ਜਿਹੜੀ ਹੈਗੀ ਉਹ ਡਿਸਾਈਡ ਕਰੇਗੀ ਆਪਣੀਆਂ ਪ੍ਰਾਇਰਟੀਜ਼, ਉਹ ਡਿਸਾਈਡ ਕਰੇਗੀ ਕਿ ਇਹ ਪੈਸਾ ਅਸੀਂ ਸਭ ਤੋਂ ਪਹਿਲਾਂ ਕਿੱਥੇ ਲਾਉਣਾ, ਕਿੱਥੇ ਸਾਨੂੰ ਸਭ ਤੋਂ ਜ਼ਿਆਦਾ ਰਿਸਰਚ ਦੀ ਆਊਟਪੁੱਟ ਮਿਲਦੀ ਹੈ ਜਿਹੜੀ। ਸੋ ਉਹ ਕਰਨਾ ਇੱਕ ਤਾਂ ਅਸੀਂ ਕੰਮ। ਦੂਜਾ, ਜਿੰਨੇ ਸਾਡੇ ਹੋਸਟਲਜ਼ ਨੇ ਉਹ ਵੀ ਪੰਜਾਹ ਪੰਜਾਹ ਪਚਵੰਜਾ ਸਾਲ ਪਹਿਲਾਂ ਬਣੇ ਸੀ।
ਜੀ
ਉਹਨਾਂ ਦੇ ਵਿੱਚ ਕੀ ਹੋ ਰਿਹਾ ਹੈ ਕਿ ਉੱਥੇ ਕਦੇ ਅਪ ਕੀਪਿੰਗ ਉਹਨਾਂ ਦੀ ਹੋਈ ਨਹੀਂ ਜ਼ਿਆਦਾ ਇੱਦਾਂ ਦੀ ਅਪਗ੍ਰੇਡੇਸ਼ਨ, ਅਤੇ ਉਹਨਾਂ ਦੇ ਜਿਹੜੇ ਸਾਡੇ ਈਵਨ ਵਾਸ਼ਰੂਮਸ ਨੇ ਉਹ ਬਹੁਤ ਮਾੜੀ ਹਾਲਤ 'ਚ ਨੇ।
ਹੂੰ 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 ਹੂੰ
ਉਹ ਅਪਗ੍ਰੇਡ ਹੋਸਟਲਾਂ ਦੀ ਅਸੀਂ ਕਰਨੀ ਆ, ਕਿਉਂਕਿ ਸਾਡੇ ਕੋਲ ਬੱਚੇ ਜਿਹੜੇ ਆ ਰਹੇ ਨੇ ਨਾ, ਉਹ ਪੰਜਾਬ ਤੋਂ ਨਹੀਂ ਆ ਰਹੇ। ਸਾਡੇ ਤੀਹ ਪਰਸੈਂਟ ਸਟੂਡੈਂਟਸ ਇੱਥੇ ਯੂਨੀਵਰਸਿਟੀ ਦੇ ਵਿੱਚ ਉਹ ਬਾਕੀ ਸਟੇਟਾਂ ਤੋਂ ਵੀ ਆ ਰਹੇ ਨੇ।
ਜੀ ਹੂੰ ਹੂੰ
ਈਵਨ ਸਾਡੇ ਕੋਲ ਜਿਹੜੇ ਫੋਰਨ ਸਟੂਡੈਂਟਸ ਨੇ ਉਹ ਵੀ ਅੱਠ ਕੰਟਰੀਆਂ ਤੋਂ ਆ ਰਹੇ ਨੇ।
ਜੀ
ਜਿੰਨੀਆਂ ਵੀ ਐਗਰੀਕਲਚਰ ਯੂਨੀਵਰਸਿਟੀਆਂ ਇੰਡੀਆ ਦੀਆਂ, ਸਭ ਤੋਂ ਜ਼ਿਆਦਾ ਜਿਹੜੇ ਫੋਰਨ ਸਟੂਡੈਂਟਸ ਨੇ ਉਹ PAU ਦੇ ਵਿੱਚ ਨੇ।
ਹੂੰ ਹੂੰ
ਸੋ ਉਹਦੇ ਨਾਲ ਉਹ ਬੱਚੇ ਜਿਹੜੇ ਬਾਹਰ ਤੋਂ ਆ ਰਹੇ ਨੇ ਅਤੇ ਦੂਜੀਆਂ ਸਟੇਟਾਂ ਤੋਂ ਆ ਰਹੇ ਨੇ, ਉਹ ਇੱਕ ਬਹੁਤ ਗਲਤ ਇੰਪ੍ਰੈਸ਼ਨ ਲੈ ਕੇ ਜਾਂਦੇ ਨੇ ਕਿ ਪੰਜਾਬ ਹੋਵੇ, ਉਮੀਦ ਲੈ ਕੇ ਆਉਂਦੇ ਨੇ ਵੀ ਪੰਜਾਬ ਤਾਂ ਬਹੁਤ ਵਧੀਆ ਸੂਬਾ ਹੈ ਅਤੇ ਸਾਡੇ ਹੋਸਟਲ ਇੰਨੇ ਮਾੜੇ ਕਿਉਂ ਹੋਣ।
ਹੂੰ
ਤਾਂ ਅਸੀਂ ਉਹਨਾਂ ਵਾਸਤੇ ਹੋਸਟਲ ਵਧੀਆ ਬਣਾ ਬਣਾਉਣੇ ਨੇ।
ਹੂੰ
ਕੁਛ ਹੋਸਟਲ ਅਸੀਂ ਨਵੇਂ ਬਣਾਉਣੇ ਆ, ਕਿਉਂਕਿ ਸਾਡੇ ਕੋਲ ਸਟੂਡੈਂਟਸ ਵੱਧ ਰਹੇ ਨੇ।
ਹੂੰ ਹੂੰ
ਪਹਿਲਾਂ ਸਟੂਡੈਂਟ ਸਾਡੇ ਕੋਲ ਘੱਟ ਸੀ ਅਤੇ ਹੋਸਟਲ ਨਵੇਂ ਵੀ ਬਣਾਵਾਂਗੇ।
ਹੂੰ ਹੂੰ
ਨਾਲ ਨਾਲ ਅਸੀਂ ਇੱਥੋਂ ਦੇ ਜਿਹੜੇ ਸਾਡੇ ਕਾਲਜ ਨੇ, ਕਾਲਜਾਂ ਵਿੱਚ ਸਾਡੇ ਲੈਕਚਰ ਹਾਲਸ ਨੇ, ਇਹ ਬੜੇ ਛੋਟੇ ਛੋਟੇ ਬਣੇ ਨੇ, ਪੰਜਾਹ ਸੱਠ ਬੱਚੇ, ਸੱਤਰ ਬੱਚੇ ਇੱਕ ਰੂਮ 'ਚ ਬੈਠਦੇ ਨੇ। ਤੁਸੀਂ ਅਮਰੀਕਾ, ਕੈਨੇਡਾ ਜਾ ਕੇ ਦੇਖੋ, ਆਸਟ੍ਰੇਲੀਆ ਦੇ ਵਿੱਚ, ਉੱਥੇ ਵੱਡੇ ਵੱਡੇ ਲੈਕਚਰ ਹਾਲ ਬਣਦੇ ਨੇ, ਜਿਵੇਂ ਉਹਦੇ 'ਚ ਢਾਈ ਸੌ ਬੱਚਾ, ਤਿੰਨ ਸੌ ਬੱਚਾ ਵੀ ਬੈਠ ਜਾਂਦਾ। ਉਹ ਅੱਜ ਕੱਲ੍ਹ ਜ਼ਿਆਦਾ ਵੀਡੀਓ ਕਾਨਫਰੰਸਿੰਗ ਦੇ ਨਾਲ ਸਟੱਡੀ ਕਰਾਉਂਦੇ ਨੇ। ਸੋ ਅਸੀਂ ਵੀ ਚਾਹੁੰਦੇ ਕਿ ਸਾਡੇ ਇਹੋ ਜਿਹੇ ਵੱਡੇ ਕੁਛ ਲੈਕਚਰ ਹਾਲ ਬਣ ਜਾਣ ਜਿੱਥੇ ਅਸੀਂ ਵੀਡੀਓ ਕਾਨਫਰੰਸਿੰਗ ਦੀ ਫੈਸਿਲਿਟੀ ਰੱਖੀਏ। ਅਤੇ ਅਸੀਂ ਜ਼ਰੂਰੀ ਨਹੀਂ ਕਿ ਸਾਡੇ ਟੀਚਰ ਤਾਂ ਪੜ੍ਹਾਉਂਦੇ ਹੀ ਪੜ੍ਹਾਉਂਦੇ ਨੇ, ਅਸੀਂ ਕਦੇ ਕਦਾਈ ਅਸੀਂ ਹੋਰ ਐਡਜੰਕਟ ਪ੍ਰੋਫੈਸਰ ਇੱਥੇ ਲਾ ਰਹੇ ਹਾਂ। ਉਹ ਪ੍ਰੋਫੈਸਰ ਜਿਹੜੇ ਦੂਜੇ ਕੰਟਰੀਆਂ 'ਚ ਹੈਗੇ ਨੇ, ਸਾਨੂੰ ਜਾਣਦੇ ਨੇ, ਸਾਡੇ ਅਲੂਮਨਾਈ ਵੀ ਨੇ, ਉਹਨਾਂ ਨੂੰ ਅਸੀਂ ਆਪਣੇ ਨਾਲ ਜੋੜ ਰਹੇ ਹਾਂ ਐਜ ਏ ਐਡਜੰਕਟ ਪ੍ਰੋਫੈਸਰ। ਅਤੇ ਉਹਨਾਂ ਦਾ ਇਹ ਹੁੰਦਾ ਕਿ ਉਹ ਇੱਕ ਦੋ ਕਲਾਸ ਇੱਥੇ ਜਦੋਂ ਆਉਂਦੇ ਨੇ ਕਦੇ ਵੀ, ਉਹ ਫਿਜ਼ੀਕਲੀ ਲੈ ਲੈ ਲਿਆ ਕਰਨਗੇ, ਬਾਕੀ ਉੱਥੇ ਬੈਠੇ ਥਰੂ ਵੀਡੀਓ ਕਾਨਫਰੰਸਿੰਗ ਉਹ ਲੈਕਚਰ ਦੇ ਦਿਆ ਕਰਨਗੇ। ਸੋ ਜਿੰਨੇ ਬੱਚੇ ਉਹਦੇ ਜ਼ਿਆਦਾ ਆ ਜਾਣ ਜਿੱਥੋਂ ਲੈਕਚਰ ਹੁੰਦਾ, ਉਹ ਚੰਗੀ ਗੱਲ ਹੈ। ਸੋ ਉਹ ਫੈਸਿਲਿਟੀ ਅਸੀਂ ਕ੍ਰੀਏਟ ਕਰਨੀ ਹੈ। ਨਾਲ ਨਾਲ ਸਾਡੇ ਜਿਹੜੇ ਇੱਥੇ ਰੈਜੀਡੈਂਸ਼ੀਅਲ ਹਾਊਸਿਸ ਨੇ, ਉਹਨਾਂ ਦੀ ਵੀ ਅਪਗ੍ਰੇਡੇਸ਼ਨ ਕਦੇ ਹੋਈ ਨਹੀਂ। ਆਪਾਂ ਆਪਣੇ ਘਰ ਤਾਂ ਕਰਦੇ ਰਹਿੰਦੇ ਹਰ ਸਾਲ ਹੀ, ਉਹਨਾਂ ਦੀ ਨਹੀਂ ਹੋਈ ਅਤੇ ਉਹ ਵੀ ਜ਼ਰੂਰੀ ਹੈ। ਫਿਰ ਸਾਡੀਆਂ ਰੋਡਸ ਜਿਹੜੀਆਂ ਨੇ, ਇੱਥੇ ਟ੍ਰੈਫਿਕ ਬਹੁਤ ਹੋ ਗਈ ਹੈ, ਸੋ ਰੋਡ ਜਿਹੜੀ ਹੈ ਇਹਨਾਂ ਦੀ ਵਾਈਡਨਿੰਗ ਕਰਨ ਦੀ ਲੋੜ ਹੈ, ਜਿੱਥੇ ਜਿੱਥੇ ਵੀ ਹੋ ਸਕਦੀ ਹੈ ਉਹ ਵੀ ਪਾਵਾਂਗੇ। ਸਾਡੇ ਕੋਲ ਇੱਥੇ ਹੋਸਪਿਟਲ ਹੈ, ਸਾਰੇ ਯੂਜ਼ ਕਰਦੇ ਹਾਂ, ਚਾਹੇ ਟੀਚਿੰਗ ਹੈ, ਨੋਨ ਟੀਚਿੰਗ ਹੈ, ਸਾਡੀ ਜਿੰਨੇ ਇੱਥੋਂ ਦੇ, ਉਹਨੂੰ ਅਸੀਂ ਹੋਰ ਸਟਰੈਂਥਨ ਕਰਨਾ। ਅਤੇ ਇਸ ਦੇ ਨਾਲ ਸਾਡੇ ਕੋਲ ਇੱਥੇ ਮੇਨਟੇਨੈਂਸ ਦੀ ਫੈਸਿਲਿਟੀ ਹੁੰਦੀ ਸੀ, ਜਿਹਨੂੰ ਮੇਨਟੇਨੈਂਸ ਸਟੋਰਸ ਵਗੈਰਾ ਕਹਿੰਦੇ ਸੀ। ਉਹ ਘਰਾਂ ਦੇ ਵਾਸਤੇ, ਕੋਈ ਕਿਸੇ ਦੀ ਬਿਜਲੀ ਖਰਾਬ ਹੋ ਗਈ, ਕਿਸੇ ਦਾ ਸੀਵਰੇਜ ਦੀ ਪ੍ਰੋਬਲਮ ਆ ਗਈ, ਕਿਤੇ ਪੇਂਟ ਖਰਾਬ ਹੋ ਗਿਆ, ਉਹ ਉਹ ਸਰਵਿਸਿਜ਼ ਅਸੀਂ ਸਟਰੈਂਥਨ ਕਰਨੀਆਂ। ਆਪਣੇ ਕੋਲ ਸਾਡੀ ਆਪਣੀ ਇੱਥੇ ਵਰਕਸ਼ਾਪ ਹੈਗੀ ਹੈ। ਵਰਕਸ਼ਾਪ ਇਸ ਕਰਕੇ ਸ਼ੁਰੂ ਕੀਤੀ ਸੀ, ਬਹੁਤ ਵੱਡੀ ਅਫਸੋਸ ਯੂਨੀਵਰਸਿਟੀ ਦੀ ਕਿ ਯੂਨੀਵਰਸਿਟੀ ਟੈਕਨੋਲੋਜੀ ਦਾ ਡਿਵੈਲਪ ਕਰਦੀ ਹੈ, ਪਰ ਜਿੰਨੀ ਦੇਰ ਤਾਈਂ ਅਸੀਂ ਉਸ ਦਾ ਕਿਤਾਬਾਂ ਨਹੀਂ ਛਾਪਦੇ ਅਤੇ ਉਹਦੇ ਰਸਾਲੇ ਨਹੀਂ ਛਾਪਦੇ, ਟੈਕਨੋਲੋਜੀ ਅਸੀਂ ਕੀ ਦੇ ਰਹੇ ਹਾਂ? ਉਹ ਛਾਪਣ ਦਾ ਕੰਮ ਪ੍ਰਿੰਟਿੰਗ ਪ੍ਰੈਸ ਕਰਦੀ ਸੀ, ਪਰ ਹੁਣ ਸਾਡੀ ਪ੍ਰਿੰਟਿੰਗ ਪ੍ਰੈਸ ਆਲਮੋਸਟ ਬੰਦ ਹੋ ਗਈ ਹੈ। ਅਤੇ ਅਸੀਂ ਜਿੰਨੀ ਛਪਾਈ ਕਰਾ ਰਹੇ ਹਾਂ ਹੁਣ, ਅਸੀਂ ਤਾਂ ਹਰ ਸਾਲ ਬਹੁਤ ਕਿਤਾਬਾਂ ਛਾਪਦੇ ਜਿਹੜੇ ਫਾਰਮਰ ਨੂੰ ਦਿੰਦੇ ਹੁੰਦੇ ਹਾਂ, ਉਹ ਅਸੀਂ ਬਾਹਰੋਂ ਕਰਾਉਂਦੇ ਹਾਂ, ਖਰਚਾ ਬਹੁਤ ਆ ਰਿਹਾ। ਫਿਰ ਜਿਹੜੇ ਸਰਟੀਫਿਕੇਟ ਨੇ ਅਸੀਂ ਪ੍ਰਿੰਟਿੰਗ ਕਰਾਉਣੀ ਹੈ, ਉਹ ਬਾਹਰ ਜਦੋਂ ਭੇਜਦੇ ਹਾਂ, ਕਈ ਸੀਕ੍ਰੇਸੀਜ਼ ਹੁੰਦੀਆਂ ਨੇ, ਪੇਪਰ ਅਸੀਂ ਟਾਈਪ ਕਰਾਉਣੇ ਨੇ, ਬਾਹਰ ਪ੍ਰਿੰਟ ਕਰਾਉਣੇ ਨੇ, ਉਹ ਸਾਡਾ ਇਨ ਹਾਊਸ ਹੀ ਹੋ ਜਾਊਗਾ ਫਿਰ ਸਾਰਾ। ਫਿਰ ਸਾਡੇ ਕੋਲ ਆਪਣੇ ਇੱਥੇ ਬਹੁਤ ਵਧੀਆ ਇੱਕ ਵਰਕਸ਼ਾਪ ਸੀ, ਜਿਹਦੇ ਜਿੰਨੇ ਸਾਡੇ ਵਹੀਕਲ ਹੈਗੇ ਨੇ ਉਹਨਾਂ ਦੀ ਸਰਵਿਸ ਇੱਥੋਂ ਹੁੰਦੀ ਸੀ, ਵਾਸ਼ਿੰਗ ਇੱਥੇ ਹੁੰਦੀ ਸੀ, ਉਹ ਵੀ ਆਲਮੋਸਟ ਹੁਣ ਸਾਡੀ ਬੰਦ ਹੋਈ ਪਈ ਹੈ ਅਤੇ ਉਹ ਉਹਨੂੰ ਵੀ ਅਸੀਂ ਅਪਗ੍ਰੇਡ ਕਰਾਂਗੇ। ਸੋ ਇੱਥੇ ਬਹੁਤ ਕੰਮ ਕਰਨ ਵਾਲਾ, ਸਾਡੇ ਗਰਾਊਂਡਸ ਇੱਥੇ ਨੇ। ਅਤੇ ਨਾਟ ਇਹੀ, ਸਾਡੇ ਕੋਲ ਹੁਣ ਬਾਹਰ ਸੀਡ ਫਾਰਮ ਨੇ ਅਤੇ ਸੀਡ ਫਾਰਮ ਦੀ ਵੀ ਜਿਹੜੀ ਅਪਗ੍ਰੇਡੇਸ਼ਨ ਹੈਗੀ ਹੈ, ਉੱਥੇ ਮਸ਼ੀਨਰੀ ਨਵੀਂ ਲਾਉਣੀ ਹੈ, ਉੱਥੇ ਵੇਅਰ ਹਾਊਸ ਬਣਨੇ ਨੇ, ਸਟੋਰ ਬਣਨੇ ਨੇ, ਅਤੇ ਉਹ ਫੈਸਿਲਿਟੀ ਅਸੀਂ ਇਹਦੇ ਨਾਲ ਹੋਰ ਸਟਰੈਂਥਨ ਕਰਾਂਗੇ। ਇਹ ਜਿਹੜਾ ਪੈਸਾ ਸਾਨੂੰ ਮਿਲਿਆ ਚਾਲੀ ਕਰੋੜ, ਅਤੇ ਹਾਲੇ ਬਹੁਤ ਘੱਟ ਹੈ, ਪਰ ਸਰਕਾਰ ਦਾ ਸਾਨੂੰ ਵਾਅਦਾ ਹੈ ਇਹਦੇ 'ਚ ਕਿ ਜਿੰਨਾ ਜਿੰਨਾ ਤੁਸੀਂ ਖਰਚੀ ਜਾਓਗੇ, ਅਸੀਂ ਤੁਹਾਨੂੰ ਹੋਰ ਦੇਵਾਂਗੇ।
ਅਰੇ ਵਾਹ, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।
ਹਾਂਜੀ, ਸੋ ਅਸੀਂ ਵੀ ਵਾਅਦਾ ਕਰਦੇ ਹਾਂ ਕਿ ਜੇ ਸਰਕਾਰ ਨੇ ਸਾਡੇ 'ਤੇ ਵਿਸ਼ਵਾਸ ਕੀਤਾ, ਇਨਵੈਸਟਮੈਂਟ ਕੀਤੀ ਹੈ, ਇਹ ਪ੍ਰੋਡਕਟਿਵ ਹੋਵੇ ਅਤੇ ਅਸੀਂ ਕਈ ਗੁਣਾ ਕਰਕੇ ਇਸ ਨੂੰ ਵਾਪਸ ਕਰੀਏ ਪੰਜਾਬ ਨੂੰ।
ਅਰੇ ਵਾਹ, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।
ਹਾਂਜੀ।
ਸੋ ਦੋਸਤੋ, ਇਹ ਸੀਗੇ ਵੀਸੀ ਸਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਚਾਲੀ ਕਰੋੜ ਜਿਹੜੇ ਨੇ ਯੂਨੀਵਰਸਿਟੀ ਤੇ ਖਰਚੇ ਜਾਣਗੇ ਔਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀ ਅਪਡੇਟ ਹੋਣਗੀਆਂ, ਜਿਸ ਨਾਲ ਜਿਹੜਾ ਵਾ ਯੂਨੀਵਰਸਿਟੀ ਦਾ ਪੱਧਰ ਹੋਰ ਜ਼ਿਆਦਾ ਨੈਕਸਟ ਲੈਵਲ ਤੇ ਜਾਏਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਵੇਗਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਐਮੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।